ਉਹ ਬੰਦੇ ਭੜੋੜੇ ਸੀ ਪੁਲਿਸ ਕੋ ਨਹੀਂ ਫੜੇ ਜਾ ਰਹੇ ਉਹ ਇੱਕ ਅਜਾਹਰ ਭਜਨ ਸਿੰਘ ਅਸੀਂ ਆਪ ਲਓ ਹੱਥ ਲਓ ਜਾ ਧੌੜ ਭੱਜ ਕਰਕੇ ਇੱਕ ਜਿਹੜਾ ਦੋਸ਼ੀ ਅਸੀਂ ਪੁਲਿਸ ਸਟੇਸ਼ਨ ਤੇ ਲਿਆਏ ਆ ਫੜੇਗੜ ਚੋਰੀਆਂ ਨੂੰ ਅਸੀਂ ਪੇਸ਼ ਕਰਾ ਰਹੇ ਆ ਅੱਗੋਂ ਹੁਣ ਪੁਲਿਸ ਦੀ ਕਾਰਵਾਈ ਜਿਹੜੀ ਵੇਖਣਾ ਸਹੀ ਕਰਦੀ ਆ ਜਾਂ ਨਹੀਂ ਕਰਦੀ ਇਹ ਬੰਦਾ ਬਿਲਕੁਲ ਤੰਦਰੁਸਤ ਆ ਇਧਰਲੇ ਬਨੇ ਦਾ ਮੁੰਡਾ ਆ ਇਹ ਵੀ ਬਿਲਕੁਲ ਤੰਦਰੁਸਤ ਆ ਥਾਣੇ ਦੇ ਵਿੱਚ ਖਲੋ ਗਏ ਸਾਰੀ ਵੀਡੀਓ ਬੇਸੇ ਕਰਕੇ ਬਣਾ ਰਹੇ ਆ ਕਿ ਭਲਕੇ ਕੋਈ ਇਹ ਨਾ ਕਹਵੇ ਵੀ ਕਿਸੇ ਨੂੰ ਸੱਟ ਲਾਈ ਸੀ ਜਾਂ ਕੋਈ ਮੇਰਾ ਕੋਈ ਗਲਤ ਹੋਇਆ ਸੀ ਇਹ ਵੀ ਮੁੰਡਾ ਸਹੀ ਸਾ ਤੈਨੂੰ ਮਾਰਿਆ ਤੇ ਨਹੀਂ ਤਰਾ ਜੋ ਕਿ ਤੈਨੂੰ ਮਾਰਿਆ ਤੇ ਨਹੀਂ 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 ਕਿਹਨੇ ਮਾਰਿਆ ਨਹੀਂ ਮਾਰਿਆ ਗੱਡੀ ਗੱਡੀ ਵਿੱਚ ਨਾਲ ਗੱਡੀ ਨਾਲ ਪੀਬੀ 52 E 0333 ਇਹ ਗੱਡੀ ਵੀ ਅੱਜ ਫੇਰ ਦੁਬਾਰਾ ਬਰਾਮਤ ਕਰਾਈ ਆ ਦੂਸਰੇ ਦਿਨਾਂ ਦੂਸਰੀ ਵਾਰੀ ਬਰਾਮਤ ਹੋਈ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਚੰਗੇ ਕੰਮ ਦਾ ਨਾਲੇ ਸਾਰੇ ਨੂੰ ਪਤਾ ਲੱਗਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਪੇਰੀਆਂ ਵਾਲਿਆਂ ਤੋਂ ਇੱਥੇ ਅੱਜ ਥਾਣੇ ਪਹੁੰਚੇ ਦੂਜੀ ਧਿਰ ਵੀ ਪਹੁੰਚੀ ਉਹਨਾਂ ਦਾ ਦੋਚੇ ਸਾਡੇ ਕੋਲ ਚ ਗਏ ਸੀ ਉਹਨਾਂ ਨੂੰ ਇੱਥੋਂ ਜ਼ਬਰਦਸਤੀ ਲੈਣ ਦਾ ਕੀ ਮਾਮਲਾ ਜੀ ਸਰ ਇਹ ਸਰ 23 ਤਰੀਕ ਚੌਥੇ ਮਹੀਨੇ April ਦੇ ਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ ਇਹ ਬੰਦੇ ਬਾਈ ਨੇਮ ਪਰਪੰਜਨ ਸਿੰਘ ਹੁਣੇ ਚਾਰ ਜਾਣੇ ਦੋਚੇ ਜਿਹੜੇ ਮੇਣ ਆ ਦੋ ਅਣਪਛਾਤੇ ਆ ਇਹ ਬੰਦੇ ਆਂਦੇ ਆ ਕਿ ਸਾਨੂੰ ਗਵਾ ਕਰਕੇ ਮਹੀਨਾ ਪੂਰਾ ਗਿਆ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ ਆ ਗੱਡੀ ਇੱਕ ਵਾਰੀ ਬਰਾਮਦ ਕਰਾਈ ਆ ਫੜ ਕੇ ਛੱਡ ਦਿੱਤੀ ਆ ਤੋਂ ਉਸ ਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਪਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਗਵਾ ਕਰਨ ਵਾਲੀ ਗੱਲ ਕਰਨ ਦੇ ਆ ਜੇ ਗਵਾ ਕੀਤਾ ਹੁੰਦਾ ਠਾਣੇ ਲੈ ਕੇ ਆਉਣਾ ਸੀ ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ ਉਹ ਬੰਦੇ ਲਿਆ ਕੇ ਠਾਣੇ ਦਿੱਤੇ ਆ ਗੱਡੀ ਵੀ ਬਰਾਮਦ ਕਰਤੀ ਆ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੇ ਵਾਰਦਾਤ ਨਾਲ ਇਲਜ਼ਾਮ ਦਿੱਤਾ ਆ ਜੀ ਆ ਸਾਰਾ ਪਿੰਡ ਆ ਜੀ ਮੇਰਾ ਨਗਰ ਜੀ ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲੌਂਡਿਆ ਨੂੰ ਅਨਸਾਫ਼ ਚਿੱਤਾ ਮੇਰਾ ਪਿਓ ਮਰ ਗਿਆ ਸੀ ਉਹਨਾਂ ਨੇ ਮਾਰ ਦਿੱਤਾ ਆ ਤੇ ਮੈਨੂੰ ਅਜੇ ਉਹ ਮੈਨੂੰ ਅਨਸਾਫ਼ ਮਿਲ ਨਹੀਂ ੜਿਆ ਉਹਨਾਂ ਨੂੰ ਅਨਸਾਫ਼ ਮਿਲ ਜੀ ਹੈ ਗਵਾਹ ਕਰਤਾ ਗਵਾਹ ਕਰਕੇ ਬੰਦਾ ਥਾਣੇ ਲੈ ਹੁੰਦਾ ਹੁੰਦਾ ਜੇ ਪਹਿਲਾਂ ਇਹ ਗਵਾਹ ਜਿਹੜੇ ਐ ਅਲੀਗੇਸ਼ਨ ਲਾਈ ਜਾਂਦੇ ਆ ਗਲਤ ਆ ਇਹ ਇਹਨਾਂ ਤੇ ਬੰਦੀ ਕਾਰਵਾਈ ਜਿਹੜੀ ਆ ਭਜਨ ਸਿੰਘ ਤੇ ਆ ਇਹਨਾਂ ਨੂੰ ਗ੍ਰਿਫਤਾਰੀ ਪਾ ਗਏ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਵੇ ਕਿੰਨੇ ਜਾਨਾ ਤੇ ਬੱਚਾ ਇਹ ਚਾਰ ਜਾਨਾ ਤੇ ਜੀ ਤਰੀਗੀ ਹੈ ਜੀ ਤੱਕ ਕੋਈ ਨਹੀਂ ਮੀਨ ਅਜ ਪੂਰਾ 23 ਤਰੀਕ ਹੈ ਅਜ ਪੂਰਾ ਇੱਕ ਮਹੀਨਾ ਹੋ ਗਿਆ ਜੀ ਕੋਈ ਗ੍ਰਫਤਾਰੀ ਨਹੀਂ ਹੋਈ ਉਹ ਗੱਡੀ ਤੇ ਬਕਾਇਦਾ ਮੇਰੇ ਕੋਲ ਫੋਟੋਆਂ ਆ ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ ਗੱਡੀ ਫੜ ਕੇ ਇਹਨਾਂ ਥਣੇ ਆ ਲੈਣ ਛੱਡ ਦਿੱਤੀ ਆ ਉਸ ਤੋਂ ਬਾਅਦ ਫੇਰ ਕੋਈ ਵੀ ਅਜ ਤੱਕ ਕੋਈ ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਟ ਨਹੀਂ ਕੀਤੀ ਹੈ ਕਿ ਉਹ ਬੰਦਿਆਂ ਤੇ ਉਹ ਘਰ ਚ ਕੇ ਭਲੇ ਤੁਰੇ ਫਿਰਨਦੇ ਆ ਸਾਨੂੰ ਉਹਨਾਂ ਤੋਂ ਜਾਣ ਤੋਂ ਧਮਕੀਆਂ ਵੀ ਆਉਣ ਡੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ ਹਾਂਜੀ ਤੇ ਜੇ ਅੱਜ ਅਸੀਂ ਪੁਲਿਸ ਨੂੰ ਪੁਲਿਸ ਨੇ ਨਹੀਂ ਇਹ ਬੰਦੇ ਦਾ ਕੰਮ ਜਿਹੜਾ ਪੁਲਿਸ ਦਾ ਕੰਮ ਹੀ ਪ੍ਰਸ਼ਾਸਨ ਦਾ ਕੰਮ ਹੀ ਉਹ ਅਸੀਂ ਖੁਦ ਕੀਤਾ ਤੇ ਸਾਨੂੰ ਇੱਕ ਗੱਡੀ ਉੱਤੋਂ ਕਢਿਆ ਹੈ ਬੰਦਾ ਗਵਾਹ ਕਰਕੇ ਲੈ ਕੇ ਆਏ ਜੀ ਜੇ ਸਾਡੇ ਕੱਲ ਨੂੰ ਹੋਰ ਕਿ ਜੀ ਦਾ ਮੇਰੇ ਬੱਚੇ ਨੇ ਪਰਿਵਾਰ ਹੈ ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰ ਦਨਗੇ ਤੇ ਮੈਂ ਦੱਸੋ ਕੀ ਕਰਾਂਗਾ ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਦਾ ਉਹ ਮੈਂ ਖੁਦ ਕਰਦਾ ਫਿਰਨਡਿਆ ਜੀ ਚੰਚੋਂ ਦੇਖ ਕੇ ਅਰੈਸਟ ਪਈ ਅਰੈਸਟ ਪੈਣੀ ਚਾਹੀਦੀ ਜੀ ਅਰੈਸਟ ਪਾਣੀ ਹਾਲੀ ਇੱਕ ਇੱਕ ਦੀ ਵੀ ਨਹੀਂ ਅਰੈਸਟ ਪਈ ਹਰਪ੍ਰਜਨ ਸਿੰਘ ਆ ਇਸ ਟਾਈਮ ਮੌਕੇ ਦੇ ਅੰਦਰ ਆ ਜੀ ਉਹਨੂੰ ਫੜਾਇਆ ਅਸੀਂ ਲ ਉਹਦੀ ਰੈਸਟ ਪੈਣੀ ਚਾਹੀਦੀ ਆਹੀਂ ਹਾਂ ਨਹੀਂ ਇਹ ਸਰਕਾਰ ਕੋ ਵੀ ਤੇ ਪ੍ਰਸ਼ਾਸਨ ਕੋ ਵੀ ਇਹ ਮੰਗ ਚਾਉਂਦੇ ਜੀ ਬਸ ਬਾਕੀ ਜਿਹੜੇ ਬੰਦੇ ਆ ਇਹਦੀ ਰੈਸਟ ਪਾ ਕੇ ਬੰਦੇ ਆ ਦੂਜਿਆਂ ਦੀ ਵੀ ਰੈਸਟ ਜਲਦੀ ਤੋਂ ਜਲਦੀ ਪਾਵੇ ਮੈਂ ਪਿੰਡ ਬੇਰੀਆਂ ਤੋਂ ਮੇਰੀ ਵਾਈਫ ਸਰਪੰਚ ਮਹਾ ਗੁਰਪ੍ਰੀਤ ਸਿੰਘ ਇਹ ਜਿਹੜਾ ਕਤਲ ਹੋਇਆ ਸੀ ਉਸ ਦਿਨ ਅਖਬਾਰ ਪਿੰਡ ਦੇ ਵਿੱਚ ਇਹਨਾਂ ਨੇ ਹੀ ਦੱਸਤੀ ਸੀ ਕਿ ਐਕਸੀਡੈਂਟ ਹੋ ਗਿਆ ਜੀ ਅਸੀਂ ਵੀ ਦੌੜੇ ਆਏ ਇੱਥੇ ਹਸਪਤਾਲ ਦੇ ਵਿੱਚ ਵੀ ਐਕਸੀਡੈਂਟ ਹੋ ਗਿਆ ਜਦੋਂ ਆ ਕੇ ਦੇਖਿਆ ਜਿਹੜੇ ਬੰਦੇ ਨੇ ਮੌਕੇ ਤੇ ਦੇਖਿਆ ਵੀ ਇਹ ਕਤਲ ਇਹ ਐਕਸੀਡੈਂਟ ਨਹੀਂ ਇਹ ਕਤਲ ਹੋਇਆ ਮੇਰੇ ਸਾਹਮਣੇ ਆ ਪੁਲਸ ਨੂੰ ਬਿਆਨ ਵੀ ਦੇ ਦਿੱਤੇ ਪਰ ਪੁਲਸ ਨੇ ਇੱਕ ਮਹੀਨਾ ਜੋ ਗਿਆ ਕੋਈ ਕਾਰਵਾਈ ਨਹੀਂ ਜੇ ਅਸੀਂ ਅੱਜ ਬੰਦੇ ਬਰਾਮਤ ਫੜ ਕੇ ਜਿਹੜਾ ਪੁਲਸ ਦਾ ਕੰਮ ਹੈ ਅਸੀਂ ਆਪ ਖੁਦ ਕੀਤਾ ਬੰਦੇ ਅਸੀਂ ਫੜ ਕੇ ਫਰਾਦੇ ਨੇ ਤੇ ਪੁਲਸ ਸਾਨੂੰ ਅਗੋਂ ਆਖੀਂ ਤੇ ਤੁਹਾਡੇ ਤੋਂ ਪਰਚਾ ਕਰਨਾ ਡਿਪਟੀ ਸਾਹਿਬ ਆਖਣ ਦੇ ਨੇ ਲਿਆਓ ਨਾਂ ਦੱਸੋ ਜੀ ਨਹੀਂ ਬੰਦਾ ਕਿਉਂ ਫੜ ਕੇ ਰਹਿਦਾ ਇਹਦਾ ਤੁਹਾਡਾ ਕੰਮ ਹੈ ਅਸੀਂ ਕਰਨਦੇ ਆ ਤੇ ਜੇ ਅਸੀਂ ਇਹ ਕੰਮ ਕਰਕੇ ਤੇ ਜੇ ਅਸੀਂ ਚੰਗਾ ਕਰਤਾ ਤੁਹਾਨੂੰ ਸ਼ਾਬਾਸ਼ ਦੇਣ ਦੀ ਬਜਾਏ ਅੱਧ ਦੇ ਪਰਚੇ ਆਉਣਗੇ ਉਨੇ ਦੋਸ਼ ਲਾਉਣ ਦੇ ਵਿੱਚ ਤੁਸੀਂ ਨਹੀਂ ਲਿਆਉਣਾ ਬਿਲਕੁਲ ਆਂਦੇ ਵੀ ਇਹ ਪੁਲਿਸ ਦਾ ਕੰਮ ਹੀ ਪੁਲਸ ਨੂੰ 1 ਮਹੀਨਾ ਹੋ ਗਿਆ ਅਸੀਂ ਤੇ ਰੋਜ਼ ਫੋਨ ਐਸਾ ਸਮਝ ਕਰਦੇ ਆ ਸਾਡੇ ਅਗਰ ਚੁੱਕੇ ਹੀ ਨਹੀਂ ਫੋਨ ਨੇ ਫੋਨ ਸਾਡੇ ਵਿਜੀਕਾਲ ਦੇ ਵਿੱਚ ਹੀ ਪਾਉਂਦੇ ਰਹੇ ਤੁਸੀਂ ਉੱਥੇ ਪੁਲਸ ਨੂੰ ਕਾਹਦੇ ਨਾਲ ਆਹੀ ਇਹ ਬੰਦੇ ਆ 112 ਦੇ ਕੰਪਲੇਟ ਕੀਤੀ ਕੀਤੀ ਹੈ ਜੀ ਕੰਪਲੇਟ ਆ ਉਹ ਆਂਦੇ ਜੇ ਬੰਦਾ ਜੇ ਨਹੀਂ ਤਾਂ ਪੁਲਸ ਹੀ ਭੇਜ ਦਿੰਨੇ ਆ ਤੇ ਜੇ ਥਾਣੇ ਦੇ ਲਾਗੇ ਤੁਸੀਂ ਆਂ ਬਟਾਲਾ ਰੋਡ ਤੋਂ ਚੁੱਕਿਆ ਜੀ ਆਂ ਕੋਡ ਇੱਥੇ ਸਿੱਧਾ ਲੈ ਕੇ ਆਪਣਾ ਇੱਥੇ ਥਾਣੇ ਬਟਾਲਿਓਂ ਕਿ ਬਟਾਲਾ ਰੋਡ ਬਟਾਲਾ ਰੋਡ ਤੋਂ ਜੀ ਬਟਾਲਾ ਰੋਡ ਤੋਂ ਚੱਕਿਆ ਜੀ ਅਸੀਂ ਬਟਾਲੇ ਤੋਂ ਹੋ ਗਿਆ ਨਾ ਤੇ ਇਹਨਾਂ ਬੰਦੇ ਨੂੰ ਬਾ ਅਸੀਂ 112 ਤੇ ਵੀ ਜਿਹੜੀ ਕੰਪਲੇਨਟ ਕੀਤੀ ਸੀ ਉਹ ਆਂਦੇ ਚ ਤੁਸੀਂ ਥਾਣੇ ਖਾਂਡੇ ਤੇ ਵਧੀਆ ਗੱਲ ਹੈ ਤੀ ਜਾ ਕੇ ਥਾਣੇ ਬੰਦਾ ਪੇਸ਼ ਕਰਾਓ ਸੀ ਇਹਨਾਂ ਵੀ ਇਹ ਬੰਦਾ ਸੱਚਾ ਹੈ ਨਾ ਚਲੋ ਪਿੰਡ ਦੇ ਵਿੱਚ ਇੱਕ ਦੋ ਬੰਦੇ ਤੇ ਹੁੰਦੇ ਆ ਨਾ ਵੀ ਜਿਹੜਾ ਉਹ ਨਾਲ ਹੋਣ ਇੱਕ ਬੰਦਾ ਪਿੰਡ ਦੇ ਵਿੱਚੋਂ ਲਿਆਵੇ ਅਸੀਂ ਠੂਠੇ ਬੈ ਕੇ ਨੀਵੇਂ ਥਾਂ ਅਸੀਂ ਬਹਿ ਜਾਾਂਗੇ ਵੀ ਸਾਡੀ ਗਲਤੀ ਹੈ ਇੱਕ ਬੰਦਾ ਪਿੰਡ ਦੇ ਵਿੱਚੋਂ ਲਿਆ ਕੇ ਸਾਬਤ ਕਰ ਦੇ ਇਹ ਬੰਦਾ ਜਿੰਨੇ ਆਏ ਰਿਸ਼ਤੇਦਾਰ ਆਏ ਇਹ ਸਾਰੇ ਬੰਦੇ ਸਾਡੇ ਆ ਪਿੰਡ ਦੇ ਅਸੀਂ ਸੇਰਦੇ ਸਾਡੀਆਂ ਬੀਬੀਆਂ ਇੱਥੇ ਆ ਕੇ ਬੈਠੀਆਂ ਨੇ ਬੱਚੇ ਸਕੂਲਾਂ ਤੋਂ ਆ ਕੇ ਘਰ ਰੋਟੀ ਪਾਣੀ ਤਰਦੇ ਮੰਗਦੇ ਆ ਅਸੀਂ ਇੱਥੇ ਖੱਜਲ ਖਰਾਬ ਹੋਣ ਦੇ ਦੁਪਹਿਰ ਹੁਣ ਤੁਸੀਂ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਜਿਹੜਾ ਇੱਕ ਦੋਸ਼ੀ ਹੈ ਇਹਨੂੰ ਤੇ ਇਹਨੂੰ ਵੱਡੇ ਘਰ ਭੇਜਣ ਤੇ ਦੂਜੇ ਜਿਹੜੇ ਬਾਕੀ ਤਿੰਨੇ ਉਹਨਾਂ ਨੂੰ ਫੜ ਕੇ ਲਿਆਉਣ ਜੇ ਨਹੀਂ ਪੁਲਿਸ ਕੰਮ ਕਰ ਸਕਦੀ ਪੁਲਿਸ ਦੇ ਘਰ ਖਾਣਾ ਬੱਬੂਆ ਬੰਦ ਕਰਕੇ ਘਰਾਂ ਘਰੇ ਜਾਣ ਕੱਲ ਹੀ ਦੇ ਜੇ ਸਾਡੀ ਇਹ ਮੰਗ ਨਹੀਂ ਮੰਨੀ ਜਾਂਦੀ ਅਸੀਂ ਤੁਸੀਂ ਫੜ ਕੇ ਪੜਾਵਾਂਗੇ ਖੁਦ ਕਪੜਾਵਾਵਾਂਗੇ ਜੇ ਸਾਨੂੰ ਫਿਰ ਅੰਦਰ ਕਰ ਦੇਣ ਇਹਨਾਂ ਨੂੰ ਛੱਡ ਦੇਣ ਜੇ ਨਹੀਂ ਫੜਦੇ ਸਾਨੂੰ ਸਾਰਿਆਂ ਨੂੰ ਅੰਦਰ ਤਾੜ ਦੇਣਾ ਅੰਦਰ ਕਰਦਣਾ ਆਹ ਲਾਵਾਗੇ ਜਿੰਨੀ ਜਿੰਦੀ ਜਨਤਾ ਲੈ ਆ ਕੇ ਜੁਨੇ ਕੇ ਸੌ ਸਹੀ ਕਰਾਉਣਾ ਮੈਂ ਉਹ ਇਹ ਵੀ ਕਹਿੰਦੇ ਵੀ ਅਸੀਂ ਵਾਰੀ ਲਾਈ ਹੈ ਬਿਲਕੁਲ ਝੂਠੀਆਂ ਦੇਖੋ ਸਰ ਜਿਹੜੀ ਇਨਕੁਆਰੀ ਲਾਈ ਆ ਜਾਂ ਕੁਛ ਵੀ ਆ ਉਹ ਸਰਕਾਰ ਦਾ ਕੰਮ ਆ ਇਹਨਾਂ ਦਾ ਪ੍ਰਸ਼ਾਸਨ ਦਾ ਕੰਮ ਆ ਜਿਹੜੇ ਬੰਦੇ ਫੜੇ ਆ ਉਹਨਾਂ ਦੀ ਗ੍ਰਿਫਤਾਰੀ ਪਾਉਣ ਦੂਜੇ ਬੰਦੇ ਫੜਨ ਇਨਕੁਆਰੀ ਜੇ ਸਾਬਤ ਹੁੰਦੇ ਤੇ ਛੱਡੇ ਜਾਣੇ ਜੋ ਆਪਣਾ ਪੱਕਾ ਸਾਫ਼ ਕਰਦੇ ਆ ਤੇ ਛੱਡੇ ਜਾਣੇ ਜੀ ਜੇ ਦੋਸ਼ੀ ਹੋ ਤੇ ਫਿਰ ਫੜੇ ਤੇ ਰਹਿਣੇ ਹੀ ਆ ਆਪਣਾ ਹੀ ਗ੍ਰਿਫਤਾਰੀ ਪਾਉਣੇ ਇਸ ਬੰਦੇ ਦੀ ਜੇ ਉਹਨੇ ਕਤਲ ਨਹੀਂ ਕੀਤਾ ਤਾਂ ਮੈਂ ਘਰੋਂ ਬਾਹਰ ਜਾਂਦੀ ਕਿ ਲੋਟ ਤਾ ਤੁਹਾਡਾ ਦੋਸ਼ ਹੀ ਹੈ ਕਿ ਦੋ ਜਾਨਾਂ ਨੂੰ ਕੋਰਟ ਚੋਂ ਗਵਾ ਕਰਕੇ ਲੈਂਦਾ ਸੀ ਕੀ ਆ ਮਾਮਲਾ ਸਵਾਗੁਰਜੀਕਾ ਖਾਲਸਾ ਵਾਗੁਰਜੀ ਕੀ ਫਤਿਹ ਬੇਨਤੀ ਹੈ ਦਾਜੀ ਕਿ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ ਉਹਦੇ ਵਿੱਚ ਉਹ ਬੇਗਨਾਮ ਮਤਲਬ ਸਾਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ ਲੇਕਿਨ ਕੋਰਟ ਦੇ ਵਿੱਚੋਂ ਉਥੋਂ ਜੋਗਾ ਸਿੰਘ ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ ਉਹ ਸਰਦਾਰ ਹਰਪਜਨ ਸਿੰਘ ਨੂੰ ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉਥੋਂ ਗੱਡਨੈਪ ਕਰਕੇ ਇਹ ਫੜਗੜ ਚੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ ਉਹਨਾਂ ਦਾ ਮਤਲਬ ਜੋ ਵੀ ਹੈ ਉਹ ਚੱਲਣ ਦੇ ਆ ਉਹਨਾਂ ਦਾ ਫਰਜ਼ ਨਹੀਂ ਪਈ ਕਿਸੇ ਨੂੰ ਗੱਡੀ ਡਰਾਈਵ ਕਰਨਾ ਲੇਕਿਨ ਉਹ ਗੱਡਨਾਪ ਕਰਕੇ ਫੜਗੜ ਚੂੜੀਆਂ ਥਾਣੇ ਚ ਲੈ ਆਏ ਨੇ ਤੇ ਬਟਾਲਿਓ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜੀ ਇਹਨਾਂ ਨੂੰ ਕੀ ਚਾਉਂਦੇ ਆ ਅਸੀਂ ਇਨਸਾਫ਼ ਚਾਹੁੰਦੇ ਆ ਕਿਤਨਾ ਦਾ ਇਨਸਾਫ਼ ਇਨਸਾਫ਼ ਜੋ ਸੱਚਾ ਜੀ ਸੱਚ ਨਿਤਰੇ ਮਤਲਬ ਕਾਰਵਾਈ ਕੀ ਕਾਦੀ ਕਾਰਵਾਈ ਚਾਹੁੰਦੇ ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਗੱਡਨਾਪ ਕੀਤਾ ਕਿੰਨੇ ਜਣੇ ਲੈ ਗਿਆ ਕਿਹਦੇ ਤੇ ਲੈ ਕੇ ਆਏ ਉਹ ਗੱਡੀ ਤੇ ਲੈ ਗਿਆ ਜੀ ਉਹਨਾਂ ਨੂੰ ਨਾਲੇ ਮਾਰਕਟਾਈਬ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰਕਟਾਈਬ ਕਰਕੇ ਉਹਨਾਂ ਦੀ ਪੱਗ ਪੁੱਗ ਲਾਤੀ ਅੱਧੇ ਨਹੀਂ ਵੇਖੀ ਉਹਨਾਂ ਪੱਗ ਲੱਤੀਆਂ ਬਜੁਰਗ ਜਿਹੜੇ ਆ ਉਹ ਲਾੜੇ ਸਾਹਿਬ ਜੀ ਵੀਰਲ ਹੋਈ ਤੇ ਉਹਨਾਂ ਨੂੰ ਮਤਲਬ ਉਹ ਆਪ ਗੱਡੀ ਚਲਾ ਕੇ ਲੈ ਆਇਆ ਜੀ ਤੇ ਅਸੀਂ ਕਹਿੰਦੇ ਆ ਵੀ ਜੋ ਵੀ ਆ ਉਹਨੂੰ ਸਾਫ਼ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ ਕੀ ਤੁਹਾਡਾ ਦੋਸ਼ ਏਗੇ ਇਥੇ ਲਾਂਦਾ ਕੀ ਲਾਂਦੇ ਤੁਹਾਡੇ ਹਾਂਜੀ ਸਰ ਉਹ ਸਾਡੇ ਤਾਇਆ ਸਹੁਰਾ ਨੇ ਅੱਛਾ ਤੇ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਸੀ ਪਿੰਡ ਵਿੱਚ ਉਹ ਤਰੀਕ ਦੇ ਮਾਮ ਉਹਨਾਂ ਰਸਤੇ ਵਿੱਚੋਂ ਕੋਰਟ ਦੇ ਬਾਹਰੋਂ ਚੁੱਕ ਲੈਂਦਾ ਇਹਨਾਂ ਸਾਰਿਆਂ ਨੇ ਅਸੀਂ ਤੇ ਫੇਸਬੁੱਕ ਤੇ ਵੀਡੀਓ ਵੇਖੀ ਤੇ ਅਹੀਂ ਉਤੋਂ ਹੀ ਭੱਜੇ ਆ ਇਥੇ ਤੇ ਇਹਨਾਂ ਥਾਣੇ ਚ ਚੁੱਕ ਕੇ ਲੈਂਦਾ ਸਾਨੂੰ ਇਨਸਾਫ ਲੈਣ ਲਈਦਾ ਤੇ ਜਿਹੜਾ ਨਾ ਠੂਠਾ ਸਾਡੇ ਤੇ ਕਤਲ ਕੇਸ ਪਾਇਆ ਹੈ ਸਬੂਤ ਲਿਓਣ ਆਪਣੇ ਅਹੀਂ ਆਪਣੇ ਇਕੱਠੇ ਕਰਕੇ ਦਿੱਤੇ ਨੇ ਇਹ ਵੀ ਦੇਣ ਦਾ ਇਹ ਤਾਂ ਜਿਹਨੂੰ ਮਰਜ਼ੀ ਸਾਡੇ ਘਰ ਦੇ ਪਰਿਵਾਰਕ ਮੈਂਬਰ ਜਿਹੜਾ ਬਾਹਰ ਜਾ ਕੇ ਰੋਸ ਜਿਹਨੂੰ ਮਰਜ਼ੀ ਚੁੱਕ ਲਿਆ ਕਰਨਗੇ ਇਨਕੁਆਰੀ ਚ ਭਰੀ ਹੋ ਜਾਂਦੇ ਹਾਂਜੀ ਨਹੀਂ ਕੋਈ ਤੁਹਾਡੇ ਕੋਈ ਰਿਪੋਰਟ ਹਾਂਜੀ ਡੀਐਸਪੀ ਸਾਹ ਕੋਲ ਵਰ ਕੋਡ ਜਿਹੜੀ ਆ ਐਸਐਸਪੀ ਕੋਲ ਗਈ ਆ ਉਹ ਕਹਿੰਦੇ ਐ ਇਨਕੁਆਰੀ ਚੱਲਦੀ ਬਾਈ ਤੁਹਾਨੂੰ ਉੱਪਰ ਹੀ ਚੱਲਦੀ ਪਈ ਐ ਨਾ ਜੀ ਪਰ ਉਹ ਮਤਲਬ ਇੱਥੋਂ ਚੱਲ ਗਈ ਐ ਤੇ ਇਹਨਾਂ ਨੇ ਕਿਹੜਾ ਕਿਹੜਾ ਦੋਸ਼ ਕੀਤੇ ਤੁਸੀਂ ਲਾਂਡਰੀ ਵਿੱਚ ਕਿਹੜਾ ਕਿਹੜਾ ਉਥੋਂ ਲਿਆਇਆ ਇਹਨਾਂ ਨੂੰ ਕੋਟ ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਂਦੀ ਜਿਹੜੇ ਜਿਹੜੇ ਹੁਣ ਦੇ ਵਿੱਚ ਅਸੀਂ ਤੇ ਇੱਥੇ ਹੀ ਆਈ ਭੱਜੇ ਵੀ ਵੀਡੀਓ ਵੇਖ ਕੇ ਠਾਣੇ ਆਏ ਇਹ ਤੋਂ ਹੁਣ ਇਹ ਦੱਸਣਗੇ ਵੀ ਕੀ ਹਸਾਬ ਕਰਦਾ ਉਹ ਕੋਟ ਦੇ ਬਾਹਰ ਵੀ ਕੈਮਰੇ ਲੱਗੀਆਂ ਕੈਮਰੇ ਜਿਹੜਾ ਉਹ ਜੁੜ ਨਿਕਲ ਗਈ ਉਹ ਪਤਾ ਲੱਗ ਜਿੱਤ ਕਿਨੇ ਕਿਨੇ ਅੰਦਰੋਂ ਪਤਾ ਹਣਾ ਤੇਰਾ ਜਦਾ ਮੁੱਲ ਪਰ ਇਹ ਹੈ ਗਲਤ ਕੰਮ ਹੈ ਗਲਤ ਕੰਮ ਨਹੀਂ ਇਹ ਤੇ ਜਿਤਨਾ ਮੰਦੀ ਜਿੰਨਾ ਮੱਦੀ ਚੁੱਕ ਲਾਂਗੇ ਫੇਰੇ ਪਿੰਡ ਵਾਲੇ ਜੋ ਵੀ ਕਰੇ ਕਰ ਸਕਦੀ ਹੈ ਪਰ ਇਹ ਆਮ ਆਦਮੀ ਦਾ ਸਰਧਕਾਰ ਹੈ ਕਿਸੇ ਨੂੰ ਚੋੱਕ ਕੇ ਤੇ ਲਿਆ ਕੇ ਤੇ ਕੁੱਟ ਮਾਰ ਕਰੋ ਤੁਹਾਨੂੰ ਚੋੱਕ ਕੇ ਛਾਂ ਦੇ ਛੋਟ ਬਿਲਕੁਲ ਗਲਤ ਹੈ ਸੀਨੀਅਰ ਸੀਨੀਅਰ ਸਿਟੀਜ਼ਨ ਦੱਸੇ ਬਿਲਕੁਲ ਗਲਤ ਹੈ ਬਿਲਕੁਲ ਗਲਤ ਹੈ ਕਹਾ ਕਾ ਵਾਜੀ ਹੈ ਜਿਹੜੇ ਕੋਈ 70 ਸਾਲ ਦਾ ਨਾ ਨਮਰਾ ਸੀ ਕੋਟਮੌਰ ਕੀਤੀ ਪਾਗ ਉਹਨਾਂ ਦੀ ਲੱਤੀ ਵੀਡੀਓ ਵਾਇਰਲ ਹੋਈ ਉਹਨ ਵੀਡੀਓ ਵੇਖ ਕੇ ਇੱਥੇ ਨੋੜ ਕੇ ਆਏ ਆਂ ਇਹ ਥਾਣੇ ਚ ਲੈ ਆਏ ਨੇ ਚੁੱਕ ਕੇ ਇਹਨਾਂ ਦਾ ਮਤਲਬ ਨਹੀਂ ਕੋਈ ਪਿੰਡ ਵਾਲਾਂ ਦਾ ਭੰਦਾ ਜੇ ਕਾਨੂੰਨੀ ਕਾਰਵਾਈ ਕਾਨੂੰਨ ਨਾਲ ਲੜ ਤੇ ਕਿਉਂ ਸਾਡੇ ਬੰਦਿਆਂ ਚੁੱਕ ਕੇ ਲੈਣ ਸਾਡੇ ਬੱਚੇ ਵੀ ਘਰੋਂ ਬਾਹਰ ਜਾਣੇ ਨੇ ਕੱਲ ਨੂੰ ਐ ਵੀ ਬਾਹਰ ਨਿਕਲਣ ਜਿੰਨੂੰ ਮਰਜ਼ੀ ਚੁੱਕ ਲਿਆ ਕਰਨਗੇ ਇਹ ਜ਼ਿੰਮੇਵਾਰ ਨੇ ਪਿੰਡ ਦੇ ਇਹਨਾਂ ਦੂਜਾ ਤੀਜਾ ਹਲਾ ਕਰ ਦਿੱਤਾ ਹੈ ਕਿਸੇ ਨੂੰ ਜਦੋਂ ਝੂਠਾ ਪਹਿਲੋ ਕਤਲ ਕੇਸ ਪਾਤਾ ਹੈ ਤੇ ਹੋਣਾ ਅਗੋ ਸਾਡੇ ਬੰਦੇ ਗਵਾਹ ਕਰਕੇ ਲੈ ਆਏ ਨੇ ਸਾਡੇ ਬੱਚਿਆਂ ਨੇ ਵੀ ਬਾਹਰ ਹੰਦਾ ਨਿਕਲਣਾ ਅਗੋ ਤੋਂ ਉਹਨਾਂ ਨੇ ਬਾਹਰ ਹੰਦਾ ਜਾਣਾ ਸਕੂਲ ਵੀ ਪੜਨੇ ਜਾਣਾ ਹੈ ਸਾਡੇ ਬੰਦਿਆਂ ਨੇ ਬਾਹਰ ਕੰਮ ਸਾਨੂੰ ਉਹਨਾਂ ਨੂੰ ਸਾਹਮਣੇ ਚਾਹੀਦਾ ਹੈ ਸਰ ਬੇਨਜੋ ਵਾਲੇ ਦਾ ਕੀ ਮਤਲਬ ਹੈ ਉਹ ਬੋਸ਼ਿਆ ਦੀ ਉਹ ਕੋਰਟ ਚ ਪੇਸ਼ੀ ਤੇ ਗਏ ਤੇ ਉਹ ਜੁਰਮ ਕਲੇਰ ਪਰ ਅਸੀਂ ਉਹਨਾਂ ਨੂੰ ਉਹ ਤੋਂ ਵਾਪਸ ਕਰ ਲਿਆ ਤੇ ਇਹ ਤੇ ਖੜੇ ਜਾਂਦਾ ਜਾਦਾ ਇਹ ਜੀ ਸਾਡੇ ਇੱਕ ਮਕਦਮਾ ਦਰਜ ਹੈ ਜੀ ਮਕਦਮਾ ਨੰਬਰ 41/25 ਥਾਣਾ ਫਤੇਗੜ ਜੂੜੀਆਂ ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜਾ ਇਸ ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅਛਰ ਸਿੰਘ ਜੋ ਕਿ ਜੋਗਾ ਸਿੰਘ ਦੇ ਪਿਤਾ ਜੀ ਨੇ ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਵਤੀੜਾ ਵਾ ਉਹਨਾਂ ਦਾ ਕਤਲ ਹੋਣ ਸਬੰਧੀ ਮਕਦਮਾ ਦਰਜ ਕਰਾਇਆ ਸੀ ਜੋ ਤਫਤੀਸ਼ ਦੌਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਹੈ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਫਸਰਾਂ ਦੇ ਪੇਸ਼ ਹੋ ਕੇ ਜਿਹੜੀ ਮੁਕਦਮੇ ਦੀ ਤਫਤੀਸ਼ ਕਿਸੇ ਹੋਰ ਸੀਨੀਅਰ ਅਸਰ ਕਰਾਉਣ ਕਰਾਉਣ ਬਾਰੇ ਜਿਹੜੀ ਆ ਦਰਖਾਸਤ ਦਿੱਤੀ ਆ ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਸਰਾਂ ਨੂੰ ਮਾਰਕ ਹੋ ਚੁੱਕੀ ਆ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਪ੍ਰਜਨ ਸਿੰਘ ਉਹ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ ਇਹਨਾਂ ਦਾ ਪਤਾ ਚੈਵੜੀ ਪਰਿਵਾਰਕ ਮੈਂ ਪ੍ਰਾਪਤ ਵੀ ਵੀਡੀਓ ਵੀ ਵਾਇਰਲ ਹੋ ਗਈ ਆ ਜਿਹਦੇ ਵਿੱਚ ਦੱਸਿਆ ਗਿਆ ਕਿ ਅਸੀਂ ਉਹਨੂੰ ਪਟਾਲੇ ਤੋਂ ਕੋਰਟ ਤੋਂ ਇੱਥੇ ਲਿਆਂਦਾ ਉਹਦੀ ਅਰੈਸਟ ਪਾਉ ਉਹਦੇ ਬਾਰੇ ਦੇਖੋ ਜੀ ਐਸ ਪਰ ਲਾ ਜੋ ਵੀ ਐ ਸਬੰਧਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਆ ਉਹ ਸਬੰਧਤ ਥਾਣੇ ਵੱਲੋਂ ਕੀਤੀ ਜਾਵੇਗੀ ਸਰ ਜਿੰਨਾ ਦੇ ਫੜ ਕੇ ਨਹੀਂ ਆਉਂਦਾ ਉਹਨਾਂ ਨੇ ਦੋਸਿਆ ਵੀ ਕੋਈ ਚ ਕੋਈ ਕਾਰਵਾਈ ਨਹੀਂ ਕੀਤੀ ਇਸ ਤਰ੍ਹਾਂ ਕਿ ਆਪ ਫੜ ਕੇ ਇਹਦੇ ਕੋਈ ਦਾ ਕੰਮ ਕੀਤਾ ਨਹੀਂ ਇਹ ਤਾਂ ਇਹ ਤਾਂ ਜੀ ਦੇਖੋ ਉਹਨਾਂ ਦੇ ਖਿਲਾਫ ਜੋ ਐਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ ਉਹ ਇਹ ਤੱਕ ਸਿੱਧ ਨਹੀਂ ਹੋਏ ਸਾਬਤ ਨਹੀਂ ਹੋਏ ਜਿੰਨੀ ਦੇਰ ਫਾਈਲ ਤੇ ਹੋਰ ਇਫੈਕਟ ਨਾ ਹੋਣ ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ ਇਸ ਤੋਂ ਇਲਾਵਾ ਜਿਹੜੇ ਮੁੱਢਲੇ ਤੱਥ ਜਿਹੜੇ ਆ ਇਹ ਐਕਸੀਡੈਂਟਸ ਬਾਰੇ ਸਾਹਮਣੇ ਆਏ ਸੀ ਮੁੱਢਲੇ ਹਲਾਤਾਜੋ ਇਹੀ ਸਾਨੂੰ ਇਨਫਾਰਮੇਸ਼ਨ ਆਈ ਸੀ ਕਿ ਤੇ ਕਿ ਰਤਨ ਸਿੰਘ ਦੀ ਜਿਹੜੀ ਆ ਐਕਸੀਡੈਂਟ ਦੌਰਾਨ ਮੌਤ ਹੋਈ ਹੈ ਲੇਟਰ ਆਨ ਇਹਨਾਂ ਲੋ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ ਉਹਦੇ ਵਿੱਚ ਇਹਨਾਂ ਨੇ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟਰ ਜਿਹੜੇ ਮੈਚ ਨਹੀਂ ਕਰਦੇ ਉਸ ਕੋਈ ਐਵੀਡੈਂਸ ਨਹੀਂ ਹੈਗੀ ਤੇ ਡੂੰਘਾਈ ਨਾਲ ਜਿਹੜੀ ਆ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕਾ ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਐਸ ਪਰ ਮੈਰਿਟ ਇਨਵੈਸਟੀਗੇਸ਼ਨ